ਤੂੰ ਪੰਚਾਇਤ ਮੈਂਬਰ ਹੈ, ਤੇਰੇ ਕੋਲੇ ਕੀ ਅਥਾਰਟੀ ਹੈ ਤੇਰੇ ਕੋਲੇ?
ਘਰ ਵਾਲੀ ਮੈਂਬਰ ਨਹੀਂ ਹੈ।
ਤੇ ਤੇਰੇ ਘਰ ਵਾਲੀ ਉਹਨੂੰ ਲਿਆ ਸੱਦ ਕੇ ਫਿਰ।
ਕਿਆ ਤੂੰ
ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ।
ਤੇ ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ, ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ ਸੀਗਾ।
ਨਾ, ਨਾ, ਤੇਰੇ ਕੋਲੇ ਕੀ ਅਥਾਰਟੀ ਹੈ? ਤੇਰੇ ਕੋਲੇ ਕੀ ਅਥਾਰਟੀ ਹੈ? ਤੂੰ ਪੰਚਾਇਤ ਮੈਂਬਰ ਹੈ, ਤੇਰੇ ਕੋਲੇ ਕੀ ਅਥਾਰਟੀ ਹੈ ਤੇਰੇ ਕੋਲੇ?
ਘਰ ਵਾਲੀ ਮੈਂਬਰ ਨਹੀਂ ਹੈ।
ਤੇ ਤੇਰੇ ਘਰ ਵਾਲੀ ਉਹਨੂੰ ਲਿਆ ਸੱਦ ਕੇ ਫਿਰ।
ਕਿਆ ਤੂੰ
ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ।
ਤੇ ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ, ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ ਸੀਗਾ।
ਨਾ, ਨਾ, ਤੇਰੇ ਕੋਲੇ ਕੀ ਅਥਾਰਟੀ ਹੈ? ਤੇਰੇ ਕੋਲੇ ਕੀ ਅਥਾਰਟੀ ਹੈ?
ਚੀਜ਼ ਨਹੀਂ ਹੁੰਦੀ ਜਵਾਬ ਦੇਣ ਵਾਸਤੇ, ਉਹ ਹਮੇਸ਼ਾ ਹੀ ਗਲ ਨੂੰ ਪੈਂਦਾ ਹੈ। ਤੇ ਦੂਸਰੀ ਗੱਲ ਇਹ ਆ ਵੀ ਜਿਸ ਦਿਨ ਜਿਸ ਤਰ੍ਹਾਂ ਅਗਲੇ ਵਿਅਕਤੀ ਨੇ ਉਹਦੇ ਉੱਤੇ ਇੱਕ ਪ੍ਰਸ਼ਨ ਕੀਤਾ ਹੈ ਵੀ ਪੰਚ ਤੇਰੇ ਘਰ ਦੀ ਆ ਤੇ ਬੈਠਾ ਤੂੰ ਆ, ਇਹਦੀ ਵੀ ਮੈਂ ਪ੍ਰਸ਼ੰਸਾ ਕਰਦਾ ਵੀ ਹਰ ਵਿਅਕਤੀ ਨੂੰ ਜਿੱਥੇ ਵੀ ਗਲਤ ਹੁੰਦਾ ਹੈ ਨਾ, ਉੱਥੇ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਪੈਦਾ ਕਰ ਲੈਣਾ ਚਾਹੀਦਾ, ਕਿਉਂਕਿ ਜਿਹੜੀ ਗੁੰਡਾਗਰਦੀ ਜਾਂ ਘੜੰਮ ਚੌਧਰੀ ਜਾਂ ਜਿਹੜੀ ਇਹ ਅੰਨ੍ਹੀ ਲੀਡਰਸ਼ਿਪ ਆ ਨਾ, ਅੰਧ, ਉਹਦੇ ਤੇ ਇਸ ਤਰ੍ਹਾਂ ਹੀ ਕੰਟਰੋਲ ਕੀਤਾ ਜਾ ਸਕਦਾ। ਇਹਨਾਂ ਨੂੰ ਥੱਲਿਓਂ ਲੈ ਕੇ ਨਾ, ਮੈਂਬਰ ਪੰਚ ਤੋਂ ਲੈ ਕੇ ਤੇ ਉੱਪਰ ਤੱਕ ਹੀ ਆਦਤਾਂ ਬਣ ਜਾਂਦੀਆਂ ਜਦੋਂ ਇਸ ਤਰ੍ਹਾਂ ਕੰਮ ਕਰਦੀਆਂ। ਤੇ ਇਸ ਕਰਕੇ ਜਿਹੜੇ ਆ ਇਸ ਤਰ੍ਹਾਂ ਦੀ ਨੌਲੇਜ ਹਰ ਪੰਚਾਇਤ ਮੈਂਬਰ ਤੋਂ ਹਟ ਕੇ ਹਰ ਪੰਚਾਇਤ ਮੈਂਬਰ ਜਾਂ ਕੋਈ ਵੀ ਸਮਾਜ ਸਰੋਕਾਰਾਂ ਨਾਲ ਜੁੜਿਆ ਵਿਅਕਤੀ ਆ, ਉਹਨੂੰ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਜਿੱਥੇ ਵੀ ਗਲਤ ਹੁੰਦਾ ਉੱਥੇ ਨਹੀਂ ਹੋਣ ਦੇਣਾ ਚਾਹੀਦਾ। ਜੇਕਰ ਵਿਅਕਤੀ ਸਰਪੰਚ ਆ ਤੇ ਉਹ ਸਰਪੰਚ ਬੈਠੇ, ਜੇ ਉਹਦੀ ਮਹਿਲਾ ਸਰਪੰਚ ਆ, ਉਹ ਮਹਿਲਾ ਨੂੰ ਹੀ ਬੈਠਣ ਦਿਆ ਕਰੋ। ਇਸ ਕਰਕੇ ਮੈਂ ਦੇਖਿਆ ਕਿ ਪਿਛਲੇ ਲੰਮੇ ਸਮੇਂ ਤੋਂ ਲੈ ਕੇ ਹੁਣ ਜ਼ਿਆਦਾਤਰ ਜ਼ਿਆਦਾ ਵੱਧ ਗਿਆ ਕੰਮ, ਪਰ ਪਿਛਲੇ ਲੰਮੇ ਸਮੇਂ ਤੋਂ ਹੀ ਇਸ ਤਰ੍ਹਾਂ ਹੈ ਵੀ ਜਿਹੜੀਆਂ ਮਹਿਲਾਵਾਂ ਉਹ ਚਾਰ ਦੀਵਾਰੀ ਦੇ ਵਿੱਚ ਭਾਂਡੇ ਜੂਠੇ ਬਰਤਨ ਮਾਂਜਣ ਵਾਸਤੇ ਉਹਨਾਂ ਨੂੰ ਵਰਤਿਆ ਜਾਂਦਾ ਹੈ। ਤੇ ਕੁਦਰਤ ਵੱਲੋਂ ਤੇ ਜਿਹੜਾ ਸਰਕਾਰੀ ਸਿਸਟਮ ਆ ਉਹਨੇ ਸਾਨੂੰ ਕਿੰਨੀ ਮਾਨਤਾ ਦਿੱਤੀ ਆ, ਉਹਨੂੰ ਬਿਲਕੁਲ ਨਜ਼ਰਅੰਦਾਜ਼ ਕਰਕੇ ਤੇ ਅਜਿਹੇ ਰੌਲਾ ਪਾਉਣ ਵਾਲੇ ਘੜੰਮ ਚੌਧਰੀ, ਜਿਹੜੀ ਵੀਡੀਓ ਮੈਂ ਤਾਂ ਦਿਖਾਈ ਆ ਵੀ ਅਜਿਹੇ ਲੋਕ ਅਕਸਰ ਹਰ ਪਿੰਡ, ਹਰ ਪੰਚਾਇਤ ਦੇ ਵਿੱਚ ਹੀ ਤੁਹਾਨੂੰ ਮਿਲ ਜਾਣਗੇ। ਤੇ ਜਿਸ ਤਰ੍ਹਾਂ ਉਸ ਬੰਦੇ ਨੇ ਟੈਲੈਂਟ ਨਾਲ ਉਹਨੂੰ ਜਵਾਬ ਦਿੱਤਾ ਹੈ ਨਾ, ਇਸ ਤਰ੍ਹਾਂ ਹੀ ਹਰ ਬੰਦੇ ਦੀ ਜਿਹੜੀ ਆ ਜੁਰਤ ਹੋਣੀ ਚਾਹੀਦੀ ਆ ਵੀ ਜਿੱਥੇ ਵੀ ਇਹ ਇਹੋ ਜਿਹਾ ਕੰਮ ਹੁੰਦਾ ਹੈ, ਉੱਥੇ ਉਹਦਾ ਵਿਰੋਧ ਕੀਤਾ ਜਾਵੇ। ਤੇ ਆਪਣੀ ਆਪਣੀ ਰਾਏ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਣੀ ਆ ਵੀ ਕੀ ਅਜਿਹੀਆਂ ਜਿਹੜੀਆਂ ਵੀਡੀਓ ਆਉਂਦੀਆਂ ਵੀ ਉਹ ਕਿਸ ਤਰ੍ਹਾਂ ਲੱਗਦੀਆਂ ਵੀ ਇੱਕ ਵੇਖੋ ਸਹੀ ਵਿਅਕਤੀ ਨੇ ਸਹੀ ਗੱਲ ਕੀਤੀ, ਝੂਠੇ ਵਿਅਕਤੀ ਉੱਠ ਕੇ ਗਲ ਪੈਂਦਾ। ਇਹਦੇ ਬਾਰੇ ਮੈਨੂੰ ਜ਼ਰੂਰ ਕਮੈਂਟਾਂ ਰਾਹੀਂ ਆਪਣੀ ਰਾਏ ਦੱਸਣੀ, ਤੇ ਕਿਉਂਕਿ ਮੈਂ ਇਸ ਤੋਂ ਅੱਗੇ ਐਪੀਸੋਡ ਜਿਹੜਾ ਉਹ ਉਹਨੂੰ ਹੋਰ ਸੋਧ ਕੇ ਤੁਹਾਡੇ ਤੱਕ ਲਿਆਉਣ ਦੀ ਕੋਸ਼ਿਸ਼ ਕਰਾਂ, ਕਿਉਂਕਿ ਇਹ ਜਿਹੜਾ ਹੈਗਾ ਇਹ ਗੁੰਡਾਗਰਦੀ, ਜੇ ਵੋ, ਇਹ ਵਾਲੀਆਂ ਚੀਜ਼ਾਂ ਇੱਥੋਂ ਹੀ ਪੈਦਾ ਹੁੰਦੀਆਂ, ਲੀਡਰਸ਼ਾਹੀ ਜਦੋਂ ਤਾਂਹ ਜਾ ਕੇ ਕਰਦੀ ਆ। ਇਸ ਲਈ ਇਹਨਾਂ ਦਾ ਸ਼ੁਰੂ ਤੋਂ ਹੀ ਧਿਆਨ ਰੱਖਿਆ ਜਾਵੇ। ਧੰਨਵਾਦ, ਸਤਿ ਸ੍ਰੀ ਅਕਾਲ।